ਪੁੱਤ ਤੂੰ ਆ ਗਿਆ, ਨਹੀਂ ਤਾਂ ਮੈਂ ਤੈਨੂੰ ਫੋਨ ਕਰਕੇ ਬੁਲਾਉਣਾ ਸੀ। ਅੱਜ ਮੇਰੇ ਭਰਾ ਨੇ ਆਉਣਾ ਸੰਧਾਰਾ ਲੈ ਕੇ।
ਚਲੋ ਉਹ ਤਾਂ ਗੱਲ ਠੀਕ ਹੈ ਮਾਮੀ ਜੀ, ਪਰ ਅੱਜ ਤਾਂ ਆਪਾਂ ਸਿੰਮੀ ਕੋਲੇ ਜਾਣਾ ਸੀ ਸੰਧਾਰਾ ਲੈ ਕੇ। ਤੁਸੀਂ ਕੱਲ ਕਿਹਾ ਸੀ ਮੈਨੂੰ, ਫਿਰ ਜਾਂ ਤਾਂ ਤੁਸੀਂ ਮਾਮਾ ਜੀ ਨੂੰ ਕਹਿ ਦਿੰਦੇ ਵੀ ਫੇਰ ਆ ਜਾਂਦੇ ਕਦੇ ਉਹ।
ਮੈਥੋਂ ਤਾਂ ਪੁੱਤ ਫਿਰ ਜਵਾਬ ਦਿੱਤਾ ਨਹੀਂ ਗਿਆ। ਮੈਂ ਕਿਹਾ ਚਲੋ ਕੋਈ ਨਾ, ਤੁਸੀਂ ਆ ਜਾਓ। ਕੋਈ ਨਾ, ਸਿੰਮੀ ਤਾਂ ਨੇੜੇ ਐ, ਆਪਾਂ ਸਿੰਮੀ ਕੋਲ ਤਾਂ ਚਾਹੇ ਆਥਣੇ ਚੱਲ ਜਾਈਏ, ਚਾਹੇ ਆਪਾਂ ਸਵੇਰੇ ਚੱਲ ਜਾਈਏ।
ਚਲੋ ਠੀਕ ਹੈ ਮਾਮੀ ਜੀ, ਜਿਵੇਂ ਤੁਹਾਡੀ ਮਰਜ਼ੀ, ਆਪਾਂ ਫੇਰ ਜਾ ਆਵਾਂਗੇ ਸਿੰਮੀ ਕੋਲ।
ਹਾਂ ਪੁੱਤ, ਉਹਦੇ ਕੋਲ ਤੇ ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਜਾ ਆਵਾਂਗੇ। ਲੈ ਵੀਰਾ ਤੇ ਆ ਵੀ ਗਿਆ। ਹਲੇ ਘੰਟਾ ਪਹਿਲਾਂ ਤਾਂ ਫੋਨ ਆਇਆ ਸੀ, ਮੈਨੂੰ ਤਾਂ ਐ ਸੀ ਵੀ ਆਥਣ ਵੇਲੇ ਆਊਗਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ? ਠੀਕ ਠਾਕ?
ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਆ। ਆ ਲਓ ਵੀਰੇ ਪਾਣੀ। ਵੀਰੇ ਤੁਸੀਂ ਇਕੱਲੇ ਹੀ ਆ ਗਏ, ਭਾਬੀ ਨੂੰ ਲੈ ਆਉਣਾ ਸੀ, ਨਾਲੇ ਚੰਗਾ ਭਲਾ ਮੈਂ ਫੋਨ ਤੇ ਕਿਹਾ।